ਕਿੱਧਰ ਫਿਰਦੇ ਕਾਕੂ?
ਕਿਵੇਂ ਆ ਭਾਬੀ?
ਠੀਕ ਹੈ, ਵਧੀਆ, ਤੂੰ ਦੱਸ ਕਿੱਧਰ ਫਿਰਦੀ ਐ?
ਕਿਤੇ ਨਹੀਂ, ਇੱਧਰ ਹੀ ਆਈ ਸੀਗੀ ਮੈਂ।
ਅੱਛਾ।
ਕਾਹਦੀ ਦਾਲ ਬਣਾਉਣੀ ਅੱਜ?
ਬੀਬੀ ਪਨੀਰ ਲਿਆਈ ਸੀਗੀ, ਉਹ ਪਨੀਰ ਦੇ ਬਣਾਉਣੇ ਹੈਗੇ।
ਤਾਈਓ ਮਟਰ ਪਨੀਰ ਆਹ ਚਿਰੀ ਜਾਂਦੀ ਗੰਡੇ ਗੁੰਡੇ।
ਤੇ ਹੋਰ ਫਿਰ ਗੰਢੇ ਮਸਾਲਾ ਨਾਲ ਹੀ ਵਧੀਆ ਬਣਦੀ ਆ।
ਮਿਰਚਾਂ ਮੁਰਚਾਂ ਲੱਗੀਆਂ ਉਧਰ?
ਲੱਗੀਆਂ ਪਈਆਂ ਮਿਰਚਾਂ ਤਾਂ।
ਨੀ ਆਹ ਵਾਲ ਹੀ ਬੜੇ ਸੋਹਣੇ ਤੇਰੇ ਤਾਂ।
ਵਾਲ ਸੋਹਣੇ ਆ, ਕਰੇ ਆ ਮੈਂ।
ਹੂੰ, ਮੇਰੇ ਕਰਦੀ।
ਤੇਰੇ ਵੀ ਕਰ ਦੂੰ ਵੀ, ਕੋਈ ਨਾ। ਕਿੱਧਰ ਮ- ਬੀਬੀ ਕੋਲ ਆਈ ਐ ਕਿ ਮੇਰੇ ਕੋਲ ਹੀ ਆਈ ਸੀ?
ਹਾਂ, ਆਈ ਤਾਂ ਬੀਬੀ ਕੋਲ ਸੀ, ਬੀਬੀ ਕੋਲ ਹੀ ਆਈ ਸੀ।
ਚਲ ਕੋਈ ਨਾ, ਜਾ ਬੀਬੀ ਪਈ ਆ ਅੰਦਰ।
ਅੱਛਾ।
ਲੈ ਕਹਿੰਦੀ ਆ ਵਾਲ ਸੋਹਣੇ ਆ, ਵਾਲ ਕਾਹਨੂੰ ਸੋਹਣੇ ਹੈਗੇ, ਲੁੱਚ ਪੜੇ ਕਰਦੀ ਆ। ਬੀਬੀ ਕੋਲੇ ਆਈ ਆ ਚੁਗਲੀਆਂ ਕਰਨ, ਹੁਣ ਬਹਿ ਜੂ ਵੀ ਬੇਬੇ ਆਏ ਬੇਬੇ ਆਏ, ਮੇਰੀਆਂ ਚੁਗਲੀਆਂ ਕਰੂ ਵੀ, ਦੇਖੀ ਤਾਂ ਜਾਈ ਜਾ ਕੇ। ਕੋਈ ਨੀ, ਕਰ ਲਾਂਦੇ ਇਹਨੂੰ, ਮੈਂ ਵੀ ਦੇਖੂੰ ਵੀ ਕਰ ਲਾਂਦੇ ਚੁਗਲੀਆਂ, ਮੈਂ ਵੀ ਧਿਆਨ ਰੱਖੂੰ ਵੀ ਕੀ ਚੁਗਲੀਆਂ ਕਰਦੇ ਆ।
ਲੈ ਬੇਬੇ ਦਾ ਬੇਬੇ ਤਾਂ ਪਈ ਸੀਗੀ।
ਨਹੀਂ ਮੇਰਾ ਤਾਂ ਅੱਜ ਚਿੱਤ ਜਾ ਕੰਡ ਹੋ ਰਿਹਾ, ਸਿਰ ਦੁਖੀ ਜਾਂਦਾ ਸੀ, ਮੈਂ ਵਾਗੀ ਮੰਡੀ ਅੱਜ। ਤੇ ਗਰਮੀ ਸੀ ਬਾਹਲੀ, ਥੋੜਾ ਘਣਾ ਸਮਾਨ ਜਾਂ ਮੁੱਕਿਆ ਪਿਆ ਸੀ, ਉਹ ਲੈਣ ਵਾਗੀ।
ਅੱਛਾ ਬੇਬੇ। ਤੇ ਭਾਬੀ ਮਟਰ ਪਨੀਰ ਦੀ ਦਾਲ ਬਣਾਈ ਜਾਂਦੀ ਸੀ।
ਉਹ ਮੰਗਾਇਆ ਸੀ ਉਹਨੇ ਮੈਥੋਂ, ਕਹਿੰਦੀ ਮਟਰ ਪਨੀਰ ਲਿਆਈ ਮੰਮੀ ਅੱਜ।
ਤੇ ਸਿਰ ਸੁਰ ਖੋਲੀ ਬੈਠੀ ਆ ਭਾਬੀ ਵੀ।
ਸਿਰੋਂ ਖੋਲਿਆ ਨੀ ਉਹਨੇ, ਪੁੱਤੇ ਦਾ ਉਹ ਕਰਾਇਆ ਕੀ ਹੁੰਦਾਗਾ ਪ੍ਰੈਸ ਪ੍ਰੁੱਸ ਜੇ, ਉਹ ਕਰਾਈ ਬੈਠੀ ਆ।
ਸਟੇਟ।
ਹਾਂ, ਉਹ ਤਾਂ ਉਹਨਾਂ 'ਚ ਹੁਣ ਰਾਵੜ ਰੂਵੜ ਨੀ ਪਾਉਣੀ ਕਈ ਦਿਨ ਕਹਿੰਦੀ।
ਅੱਛਾ।
ਉਹ ਤਾਂ ਲੱਗਦੇ ਆ ਲੋਕਾਂ ਨੂੰ ਤਾਂ ਵੀ ਖੁੱਲੇ ਆ, ਆਪਾਂ ਨੂੰ ਲੱਗਦਾ ਵੀ ਖੁੱਲੇ ਵਾਲ ਲਈ ਬੈਠੀ ਆ।
ਉਹਨੂੰ ਕਿਹਾ ਕਰ ਦਾਲ ਦੂਲ ਚ ਬਾਲ ਡਿੱਗ ਜਾਣਗੇ, ਮੁੜ ਕੇ ਕਹੀ ਚੱਲੂਗੀ।
ਕੋਈ ਨੀ ਸੁਣਦੀ ਬਈ, ਅੱਜ ਕੱਲ ਆਪਦੀ ਚਲਾਉਂਦੀਆਂ ਨੇ, ਤੈਨੂੰ ਪਤਾ ਹੀ ਹੈ। ਤੁਹਾਡੇ ਵੀ ਘਰੇ ਆਈ ਹੈ ਤੇਰੀ ਭਰਜਾਈ, ਉਹ ਸੁਣਦੀ ਹੈ ਗੱਲ?
ਹੂੰ ਹੂੰ ਉਹ ਵੀ ਇਹਦੇ ਵਰਗੀ ਆ।
ਬਸ ਫਿਰ ਤੈਨੂੰ ਪਤਾ ਹੀ ਹੈ, ਘਰ ਘਰ ਰੋਟੀ ਵੇਲਾ ਹੁਣ ਤਾਂ। ਹੁਣ ਤਾਂ ਬਸ ਚੁੱਪ ਭਲੀ ਹੈ, ਹੁਕਮ ਲਾਉਣ ਦੀਆਂ, ਆਹ ਚੀਜ਼ ਲਿਆ ਦਿਓ, ਆਹ ਲਿਆ ਦਿਓ, ਫਿਰ ਲਿਆਉਣੀ ਪੈਂਦੀ ਹੈ।
ਹੂੰ। ਹੋਰ ਉਹ ਵੀ ਗੱਲ ਗੁੱਲ ਸੁਣਦੀ ਨੀ, ਉਹ ਤਾਂ ਆਪ ਕਹੀ ਜਾਂਦੀ ਆ ਪਰਸੋਂ ਦੀ, ਮੈਨੂੰ ਪੈਸੇ ਦੇ ਦੇ, ਮੈਂ ਮੈਂ ਤਾਂ ਆਪ ਵਾਲ ਸਟ੍ਰੇਟ ਕਰਾ ਕੇ ਲੈ ਕੇ ਆਉਣੇ ਆ।
ਹੋਰ ਕੀ ਵਾ। ਹਾਂ, ਕਹਿੰਦੀ ਬਸ ਇਹਨੂੰ ਦੇਖ ਲਿਆ ਹੋਊ ਫਿਰ, ਇਹਨੂੰ ਦੇਖ ਲਿਆ ਹੋਊਗਾ, ਇਹਨੂੰ ਆਇਆ ਹੋਊਗਾ ਉਹਦੀ ਰੀਸ ਨਾਲ ਮੈਂ ਵੀ ਕਰਾ ਲਿਆ ਮੈਂ ਹੁਣ।
ਹੂੰ। ਮੈਨੂੰ ਕੋਈ ਆਂਦੀ ਸੀ, ਲੋਕਾਂ ਦੀਆਂ ਬਹੂਆਂ ਵੀ ਕਰਾਈ ਜਾਂਦੀਆਂ ਵਾ।
ਹਾਂ, ਅੱਛਾ।
ਹੋਰ
ਹਾਂ, ਤੇ ਫਿਰ ਤੇਰੀ ਬੀਬੀ ਨੀ ਕੁਛ ਕਹਿੰਦੀ ਉਹਨੂੰ?
ਬਥੇਰੀਆਂ ਗਾਲਾਂ ਦਿੰਦੀ ਆ, ਉਹ ਕਿਹੜਾ ਗੱਲ ਸੁਣਦੀ ਆ।
ਕੋਈ ਨੀ ਸੁਣਦਾ ਭਾਈ, ਅੱਜ ਕੱਲ ਇਹੀ ਟਾਈਮ ਆ ਗਿਆ, ਪਤਾ ਨੀ ਕੀ ਹੋ ਰਿਹਾ ਹੁਣ ਤਾਂ। ਚੱਲ
ਉਧਰ ਮਿਰਚਾਂ ਮੁਰਚਾਂ ਨੀ ਲੱਗੀ, ਮੈਂ ਤਾਂ ਮਿਰਚਾਂ ਲੈਣ ਆਈ ਸੀ।
ਮਿਰਚਾਂ ਤਾਂ ਲੱਗੀਆਂ ਨੇਗੀਆਂ, ਉਹ ਨਿੱਕੀਆਂ ਨਿੱਕੀਆਂ ਜਿਹੀਆਂ ਨੇ ਹਜੇ, ਬੂਰ ਜਿਹਾ ਲੱਗਿਆ ਹੋਇਆਗਾ।
ਮੈਂ ਕਿਹਾ ਜੇ ਉਹਨੂੰ ਕਿਹਾ ਤਾਂ ਗਾਲੀ ਪੈ ਜੂ, ਆਖੂ ਰੋਜ਼ ਮੰਗਣ ਆ ਜਾਂਦੀ ਆ।
ਹਾਂ, ਉਹਦਾ ਤਾਂ ਪਤਾ ਹੀ ਨੀ ਭਾਈ, ਗਲ ਪੈ ਜਾ, ਉਹ ਤਾਂ ਭੈੜੀ ਐ।
ਚੱਲ ਚੰਗਾ।
ਹਾਂ, ਤੂੰ ਐਂ ਕਰੀ, ਕਿਸੇ ਵੇਲੇ ਦੁਪਹਿਰੇ ਤੂੰ ਪੂਰੇ ਆਈ, ਉਦੋਂ ਤਾਂ ਮੈਂ ਦੇ ਦੂੰਗੀ ਦੇਖ ਕੇ ਚੋਰ ਉਹ ਤੋਂ।
ਠੀਕ ਆ।
ਹਾਂ।
ਮਿਰਚਾਂ ਤਾਂ ਇੰਨੀਆਂ ਲੱਗੀਆਂ ਪਈਆਂ, ਬੁੜੀ ਜੀ ਵੀ ਖਵਾ ਖਰਾਬ ਹੀ ਆ, ਮਾੜੀ ਮਾੜੀ ਬੂਰ ਬੂਰ ਆ, ਦੋਨੇ ਨੌ ਸੱਸ ਇੱਕੋ ਜਿਹੀਆਂ।
ਦੇਖਾਂ ਕੀ ਕਰਦੀ ਐ, ਹਜੇ ਸਬਜ਼ੀ ਚੀਰੀ ਜਾਂਦੀ ਐ। ਕੀ ਬਣਾਈ ਜਾਂਦੀ ਐ ਹੁਣ ਤੂੰ?
ਮੈਂ ਕਿਹਾ ਮੈਂ ਟਿੰਡੋ ਦੀ ਸਬਜ਼ੀ ਵੀ ਨਾਲ ਬਣਾ ਲੂੰ ਵੀ।
ਤੇ ਹੁਣ ਦੋ ਸਬਜ਼ੀਆਂ ਧਰਾਂਗੇ ਆਪਾਂ?
ਤੇ ਦੋ ਧਰ ਲਾਂਗੇ, ਫਿਰ ਪਨੀਰ ਦੀ ਵੀ ਨਾਲ ਆ, ਫਿਰ ਨਾਲੇ ਵੀ।
ਆ ਇੰਨਾ ਖਰਚਾ ਨਾ ਕਰਿਆ ਕਰ ਪੁੱਤ, ਇੱਕ ਦਾਲ ਤੜਕੇ ਬਣਾ ਲੈ ਸਬਜ਼ੀ, ਇੱਕ ਆਥਣੇ ਬਣਾ ਲੈ।
ਕੋਈ ਨੀ, ਮੈਂ ਸੁੱਕੀ ਬਣਾ ਲਾਂਗੀ ਨਾਲ ਪਨੀਰ।
ਅੱਛਾ, ਨਾਲੇ ਆ ਜੁੰਡੇ ਜੇ ਮਾੜੇ ਮੋਟੇ ਬੰਨ ਲਿਆ ਕਰ। ਆਹ ਦੇਖ ਲੈ, ਤੇਰੇ ਚਾਚੇ ਕੀ ਕੁੜੀ ਆਈ, ਉਹ ਵੀ ਕਹੇਗੀ ਮੈਨੂੰ, ਕਹਿੰਦੀ ਭਾਬੀ ਖੁੱਲੇ ਵਾਲ ਛੱਡ ਕੇ ਦਾਲ ਚੀਰੀ ਜਾਂਦੀ ਐ।
ਤੇ ਤੇ ਫੇਰ ਕੀ ਹੁੰਦਾ ਕਿ ਆਪ ਨੀ ਉਹ ਕਰਦੀਆਂ ਹੈਗੀਆਂ, ਉਹਨਾਂ ਦੀ ਬਹੂ ਦਾ ਜਮਾ ਜੁੰਡੇ ਸਾਰਾ ਦਿਨ ਖਲਾਈ ਦਾ, ਚੌਵੀ ਘੰਟੇ ਖੁੱਲੇ ਹੁੰਦੇ ਆ ਵਾਲ ਉਹਨਾਂ ਦੇ ਦੇਖ ਲਈ।
ਚੱਲ ਅਗਲੇ ਦੀਆਂ ਤਾਂ ਗੱਲਾਂ ਹੁੰਦੀਆਂ ਨੇ, ਉਹ ਗੁੱਤ ਚ ਰਾਵੜ ਤਾਂ ਪਾ ਕੇ ਰੱਖਦੀ ਆ, ਤੂੰ ਤਾਂ ਰਾਵੜ ਵੀ ਲਾਤੀ।
ਫਿਰ ਹੁਣ ਦੋ ਦਿਨ ਪਾਏ ਆ, ਮੈਂ ਰਾਵੜ ਲਾਤੀ, ਫੇਰ ਕੀ ਹੋ ਗਿਆ?
ਆਏ ਆ ਨੂੰਹ ਧੀ ਤਾਂ ਚੁੰਨੀ ਲੈ ਕੇ ਸਿਰ ਤੇ ਘਰੇ ਫਿਰਦੀ ਹੋਵੇ ਫੇਰ ਹੀ ਸੋਹਣੀ ਲੱਗਦੀ ਐ।
ਕੋਈ ਨੀ, ਚੜਾ ਲੂੰਗੀ ਵੀ ਦੋ ਦਿਨ, ਦੋ ਦਿਨ ਆ ਗਏ, ਆਪਦੇ ਸ਼ੌਂਕ ਵੀ ਪੂਰੇ ਕਰ ਲਈਏ।
ਹਾਂ, ਆਏ ਤੇਰੇ ਸਹੁਰਿਆਂ ਦਾ ਘਰ ਐ, ਇਹ ਤੇਰੇ ਪਿਓ ਦਾ ਘਰ ਨੀ। ਪਿਓ ਦੇ ਘਰੇ ਤਾਂ ਮਾਂ ਧੀ ਕਿਵੇਂ ਫਿਰਦੀ ਰਹੇ ਚੁੰਨੀ ਲਾ ਕੇ।
ਤੇਰੇ ਵੀ ਪਿਓ ਦਾ ਘਰ ਨਹੀਂ ਹੈਗਾ, ਫੇਰ ਕੀ ਹੋ ਗਿਆ?
ਪਿਓ ਦਾ ਤਾਂ ਮੇਰੇ ਨਹੀਂ, ਮੇਰੇ ਵੀ ਸਹੁਰਿਆਂ ਦਾ, ਪਰ ਮੈਂ ਤਾਂ ਚੁੰਨੀ ਨੀ ਕਦੇ ਲਾਹੀ ਤੇਰੇ ਵਾਂਗੂ ਜਿਵੇਂ ਤੂੰ ਲਾ ਕੇ ਰੱਖਦੀ ਐ।
ਹਮ। ਪਰ ਬੇਬੇ ਜ਼ਮਾਨਾ ਵੀ ਵੀ ਉਦੋਂ ਹੋਰ ਸੀ, ਹੁਣ ਹੋਰ ਆ।
ਚੰਗਾ ਭਾਈ, ਮੈਂ ਤਾਂ ਕੁਛ ਨੀ ਕਹਿੰਦੀ, ਮੇਰੀ ਕਿਹੜਾ ਚੱਲਦੀ ਐ।
ਤੇਰੇ ਵੀ ਮੈਨੂੰ ਪਤਾ ਕੌਣ ਲਾ ਕੇ ਗਈ ਹੈ ਲੂਤੀਆਂ ਇਹ।
ਉਂਗਲਾਂ ਤਾਂ ਕਾਹਦੀਆਂ, ਤਾਂ ਜਵਾਕੜੀ ਊਂ ਆਈ ਸੀਗੀ ਤੇ ਬਸ ਐਂ ਕਹੇਗੀ ਵੀ ਚੱਲ ਭਾਬੀ ਵਾਲ ਢੱਕ ਲਿਆ ਕਰੇ, ਹੋਰ ਉਹਨੇ ਕੀ ਕਹਿਤਾ ਤੈਨੂੰ?
ਤੇ ਕੋਈ ਨੀ, ਉਹਨੂੰ ਕੱਲ ਨੂੰ ਆਉਣ ਦਿਓ, ਇਹੀ ਚੁਗਲੀਆਂ ਕਰਨ ਆਉਂਦੀ ਤੇਰੇ ਕੋਲੇ।
ਹਾਂ, ਇਹ ਕੀ ਚੁਗਲੀ ਹੋ ਗਈ ਜੇ ਜਵਾਕੜੀ ਆ ਜਾਂਦੀ ਐ ਤਾਂ?
ਨਿੱਕੀ ਜਿਹੀ ਨੇ ਚੁਗਲੀਆਂ ਕਰਨ ਆਉਂਦੀ ਹੈ, ਹੋਰ ਕੀ ਕਰਨ ਆਉਂਦੀ ਆ ਉਹ?
ਹਾਂ, ਤੂੰ ਤਾਂ ਊਂ ਹੀ ਨੀ ਜਰਦੀ ਕਿਸੇ ਨੂੰ ਵੀ ਕਿਉਂ ਮੇਰੀ ਬੀਬੀ ਕੋਲੇ ਕੋਈ ਆ ਜਾਂਦੀ ਐ।
ਹਾਂ, ਤੇ ਨਾਲੇ ਮਿਰਚਾਂ ਜਿਹੀਆਂ ਚ ਨਿਗਾਹ ਮਾਰ ਜਾਂਦੀ ਹੈ ਕਿ ਮਿਰਚ ਉਹਦੇ ਖਾਤਰ ਲਾਈਆਂ ਨੇਗੀਆਂ।
ਫੇਰ ਕੀ ਹੋ ਜਾਂਦਾ ਜੇ ਦੋ ਮਿਰਚਾਂ ਲੈ ਜਾਂਦੀ, ਕਿੱਡੀ ਕੁ ਗੱਲ ਸੀ?
ਉਹ ਤਾਂ ਰੋਜ਼ ਹੀ ਆ ਜਾਂਦੀ ਆ। ਅੱਜ ਮੇਰੇ ਕੋਲ ਮੈਂ ਤਾਂ ਮੰਗੀ ਨਹੀਂ ਹੈਗੀਆਂ, ਆ ਤੇਰੇ ਕੋਲੇ ਵੱਜੀ।
ਕਿੱਥੇ ਆ ਜਾਂਦੀ ਐ ਰੋਜ਼? ਫਿਰ ਮੈਂ ਇੱਥੋਂ ਤਾਂ ਕੋਈ ਉਹਨੇ ਮੰਗੀਆਂ ਨੀ ਮਿਰਚਾਂ, ਉਹ ਵਿਚਾਰੀ ਦੇ ਮਗਰ ਪੈ ਰਹੀ ਐ ਤੂੰ।
ਮੇਰਾ ਉਹਨੂੰ ਐ ਸੀ ਵੀ ਭਾਬੀ ਜਵਾਬ ਦੇ ਦੂ ਵੀ।
ਹਾਂ, ਕੀ ਦੋ ਮਿਰਚਾਂ ਦੀ ਗੱਲ ਐ ਮਾੜੇ ਮਾਜਨੇ ਵਾਲੀ।
ਹਾਂ ਹਾਂ, ਕੋਈ ਨੀ, ਤੂੰ ਹੀ ਉਹ ਸਾਧਨ ਲਿਆਈ ਰੱਖ।
ਹਾਂ, ਤੇਰੇ ਪਿਓ ਦੇ ਘਰੇ ਹੋਣਗੀਆਂ ਨੀ ਮਿਰਚਾਂ, ਤਾਂਹੀਓ ਤਾਂ ਤੈਨੂੰ ਐਂ ਲੱਗਦਾਗਾ। ਕੀ ਲੱਛਣ ਕਰਦੀ ਐ।
ਚੱਲ ਚੱਲ ਬਸ ਤੂੰ, ਮੈਂ ਆਪੇ ਬਣਾ ਲੂ।
ਚੰਗਾ।